ਭਾਰਤੀ ਜਨਤਾ ਪਾਰਟੀ ਲੋਕ ਸਭਾ ਦੇ ਚੁਣਾਵ ਦੀ ਤਿਆਰੀ ਕਰ ਰਹੇ ਆ। ਉਹਦੇ ਲਈ ਅਸੀਂ ਹਰ ਵਿਧਾਨ ਸਭਾ, ਕਿਉਂਕਿ ਲੋਕ ਸਭਾ ਵਿੱਚ ਨੌ ਵਿਧਾਨ ਸਭਾ ਹਲਕੇ ਆਉਂਦੇ ਨੇ, ਹਰ ਵਿਧਾਨ ਸਭਾ ਦੇ ਵਿੱਚ ਅਸੀਂ ਬੂਥ ਸੰਮੇਲਨ ਕਰ ਰਹੇ ਹਾਂ ਔਰ ਉਸ ਤੋਂ ਬਾਅਦ ਕੋਰ ਕਮੇਟੀ ਦੀ ਬੈਠਕ ਵੀ ਹੋਏਗੀ। ਬੂਥ ਸੰਮੇਲਨ ਕਰਨ ਦਾ ਮਤਲਬ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਬੂਥ ਤੱਕ ਕਿੱਥੇ ਤੱਕ ਪਹੁੰਚ ਚੁੱਕੀ ਹੈ। ਪਹਿਲਾਂ ਅਸੀਂ ਮੰਡਲ ਇੱਕ ਇੱਕ ਵਿਧਾਨ ਸਭਾ ਦੇ ਪ- ਪਦਾਧਿਕਾਰੀਆਂ ਦੀ ਬੈਠਕ ਕੀਤੀ, ਉਹਦੇ ਵਿੱਚ ਅਸੀਂ ਸ਼ਕਤੀ ਕੇਂਦਰ ਤੱਕ ਦੇ ਲੋਕ ਬੁਲਾਏ ਆ। ਅੱਜ ਬੂਥ ਜਿਨ੍ਹਾਂ ਨੇ ਸਹੀ ਮਾਇਨੇ 'ਚ ਇਲੈਕਸ਼ਨ ਲੜਨਾ, ਉਹ ਇਲੈਕਸ਼ਨ ਬੂਥ ਤੇ ਲੜ ਹੁੰਦਾ, ਉਹਨਾਂ ਦੀ ਅੱਜ ਇਹ ਬੈਠਕ ਹੈ। ਇਸ ਬੈਠਕ 'ਚ ਅੱਜ ਪਰਮਿੰਦਰ ਜੀ ਆਏ ਨੇ, ਇੱਥੇ ਸਾਡੇ ਪ੍ਰਧਾਨ ਜੀ ਆਏ ਨੇ, ਪ੍ਰਦੀਪ ਜੀ ਆਏ ਨੇ। ਇਹ ਸਾਰੇ ਇਹਨਾਂ ਨੂੰ ਮੰਤਰ ਦੇਣਗੇ ਕਿ ਅਸੀਂ ਜਾ ਕੇ ਬੂਥ ਤੇ ਕਿਸ ਤਰ੍ਹਾਂ ਕੰਮ ਕਰਨਾ ਹੈਗਾ ਔਰ ਇਹ ਇੱਥੋਂ ਐਨਰਜੀ ਲੈ ਕੇ ਜਾਣਗੇ। ਤਾਂ ਇਹ ਬੈਠਕਾਂ ਜਿਹੜੀਆਂ ਨੇ, ਇਹ ਫਿਰ ਅਸੀਂ ਛੋਟੇ ਛੋਟੇ ਸੈਗਮੈਂਟ 'ਚ ਕਰਾਂਗੇ ਔਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਜੋ ਨਰਿੰਦਰ ਭਾਈ ਮੋਦੀ ਦਾ ਸੁਨੇਹਾ ਹੈ, ਉਹ ਘਰ ਘਰ, ਕਿਉਂਕਿ ਘਰ ਘਰ ਸੰਪਰਕ ਕਰਨਾ ਸਾਡਾ ਇੱਕ ਮੰਤਵ ਹੈ, ਉਸ ਨੂੰ ਬੂਥ ਹੀ ਪੂਰਾ ਕਰ ਸਕਦਾ ਹੈ। ਉਹ ਬੂਥ ਦੇ ਲੋਕ ਘਰ ਘਰ ਜਾ ਕੇ ਸੰਪਰਕ ਕਰਕੇ ਮੋਦੀ ਦੀਆਂ ਯੋਜਨਾਵਾਂ ਨੂੰ ਜਿਹੜਾ ਹੈ ਉਹ ਲੋਕਾਂ ਤੱਕ ਪਹੁੰਚਾਉਣਗੇ, ਉਹਨਾਂ ਨੂੰ ਦੱਸਣਗੇ ਕਿ ਉਹਨਾਂ ਨੇ ਕਿਹੜੀ ਕਿਹੜੀ ਸਕੀਮ ਜਿਹੜੀ ਹੈ ਉਹ ਤੁਹਾਡੇ ਲਈ ਲਾਗੂ ਕੀਤੀ ਹੈ। ਉਹ ਇੱਕ ਸੰਪਰਕ ਦਾ ਅਭਿਆਨ ਵੀ ਜਿਹੜਾ ਹੈ ਉਹ ਸ਼ੁਰੂ ਕੀਤਾ ਜਾਏਗਾ।
ਖੰਨਾ ਜੀ, ਕਿਤੇ ਨਾ ਕਿਤੇ ਇਸ ਤਰ੍ਹਾਂ ਲੱਗ ਰਿਹਾ ਕਿ ਦਲ ਬਦਲ ਦਾ ਦੌਰ ਚੱਲ ਰਿਹਾ ਹੈ। ਜਿਸ ਤਰ੍ਹਾਂ ਰਵਨੀਤ ਬਿੱਟੂ ਵੀ ਲੁਧਿਆਣਾ ਤੋਂ ਆ ਗਏ, ਉਸ ਤਰ੍ਹਾਂ ਐ ਨਹੀਂ ਲੱਗ ਰਿਹਾ ਭਾਜਪਾ ਜਿਹੜੇ ਪੁਰਾਣੇ ਵਰਕਰ ਸੀ, ਜਿਨ੍ਹਾਂ ਨੇ ਆਪਣੇ ਘਰ ਦੇ ਬਾਹਰ ਘੜੇ ਭੰਨਵਾਏ ਜਾਂ ਕੁਛ ਸੀ, ਉਹ ਨਿਰਾਸ਼ ਹੈ ਕਿਤੇ ਨਾ ਕਿਤੇ?
ਦੇਖੋ, ਮੈਨੂੰ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਦਾ ਵਰਕਰ ਜਿੰਨਾ ਖੁਸ਼ ਹੈ, ਕਿਉਂਕਿ ਅੱਗੇ ਸਾਡੇ ਕੋਲ ਦੇਣ ਨੂੰ ਕੁਝ ਨਹੀਂ ਸੀਗਾ। ਤਿੰਨ ਸੀਟਾਂ ਲੜਦੇ ਸੀਗੇ ਤਾਂ ਤਿੰਨ ਦੇ ਤਿੰਨ ਕੈਂਡੀਡੇਟ ਤੈਅ ਹੁੰਦੇ ਸੀ, ਤੇਈ ਵਿਧਾਨ ਸਭਾ ਲੜਦੇ ਸੀ, ਤੇਈ ਦੀਆਂ ਤੇਈ ਵਿਧਾਨ ਸਭਾ ਤੈਅ ਹੁੰਦੀਆਂ ਸੀ। ਅੱਜ ਅਸੀਂ ਇੱਕ ਸੌ ਸਤਾਰਾਂ ਵਿਧਾਨ ਸਭਾ ਲੜਾਂਗੇ, ਤੇਰਾਂ ਲੋਕ ਸਭਾ ਲੜਾਂਗੇ, ਉਹਦੇ ਨਾਲ ਸਾਨੂੰ ਨੈਚੁਰਲ ਜਿਹੜਾ ਹੈ ਉਹ ਇੰਨੇ ਲੀਡਰ ਮਿਲਣਗੇ। ਭਾਰਤੀ ਜਨਤਾ ਪਾਰਟੀ ਦੀ ਖਾਸੀਅਤ ਹੈ ਕਿ ਨੇਤਾ ਜਿਹੜਾ ਹੈ ਉਹ ਵਰਕਰ ਵੀ ਹੁੰਦਾ, ਵਰਕਰ ਲੀਡਰ ਵੀ ਹੁੰਦਾ। ਇਸ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਇਸ ਗੱਲ ਦਾ ਕਿ ਬਾਹਰੋਂ ਆ ਗਿਆ, ਅੰਦਰੋਂ ਆ ਗਿਆ, ਕੋਈ ਫਰਕ ਨਹੀਂ। ਆਪਣਾ ਜਿਹੜਾ ਕਾਰਜਕਰਤਾ ਹੈ ਉਹ ਪੂਰਾ ਤਿਆਰੀ ਕਰਕੇ ਕਿ ਅਸੀਂ ਸਰਕਾਰ ਬਣਾਉਣੀ ਹੈ, ਅਸੀਂ ਨਰਿੰਦਰ ਭਾਈ ਮੋਦੀ ਸਰਕਾਰ ਬਣਾਉਣੀ ਹੈ, ਉਹਦੇ ਤਿਆਰ ਹੈ। ਉਹਦੇ ਮਨ 'ਚ ਕੋਈ ਨਿਰਾਸ਼ਾ ਨਹੀਂ, ਬਲਕਿ ਖੁਸ਼ੀ ਹੈ ਕਿ ਮੌਕਾ ਮਿਲਿਆ ਸਾਨੂੰ ਕਿ ਬਾਕੀ ਸੀਨੀਅਰ ਲੀਡਰ ਬਾਕੀਆਂ ਪਾਰਟੀਆਂ 'ਚੋਂ ਭਾਰਤੀ ਜਨਤਾ ਪਾਰਟੀ ਜਾ ਰਹੇ ਨੇ।
ਪੰਜਾਬ ਦੀ ਲਿਸਟ ਕਦੋਂ ਤੱਕ ਆ ਜਾਏਗੀ?
ਦੇਖੋ, ਇਹ ਕੇਂਦਰੀ ਚੁਣਾਵ ਸਮਿਤੀ ਦਾ ਫੈਸਲਾ ਹੈ, ਕਿਉਂਕਿ ਸਾਡਾ ਇਲੈਕਸ਼ਨ ਜਿਹੜਾ ਹੈ ਸਭ ਤੋਂ ਲਾਸਟ ਵਿੱਚ ਹੈ, ਸੈਵਨਥ ਫੇਸ ਹੈ। ਜਦੋਂ ਵੀ ਉਹ ਕਰਨਗੇ, ਉਹਨਾਂ ਦਾ ਆਪਣਾ ਸ਼ਡਿਊਲ ਹੈ, ਉਸ ਦੇ ਮੁਤਾਬਕ ਹੋ ਜਾਏਗਾ।
ਸੋ ਇਹ ਸਾਡੀ ਬੀਜੇਪੀ ਪਾਰਟੀ ਵੱਲੋਂ ਜੋ ਆਉਂਦੇ ਹੋਏ ਅ, ਆਪਣੇ ਪਾਰਲੀਮੈਂਟ ਦੇ ਚੁਣਾਵ ਨੇ, ਉਹਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ।
ਜੀ।
ਬੂਥ ਲੈਵਲ ਤੇ ਆਪਣੇ ਕਾਰਜਕਰਤਾ ਨੂੰ ਕਿੱਦਾਂ ਮਜ਼ਬੂਤ ਕਰਨਾ ਹੈ, ਕਿਸ ਤਰੀਕੇ ਨਾਲ ਅਸੀਂ ਚੁਣਾਵ ਦਾ ਡਟ ਕੇ ਮੁਕਾਬਲਾ ਕਰਨਾ ਹੈ, ਕਿਸ ਤਰੀਕੇ ਨਾਲ ਅਸੀਂ ਜਿੱਤ ਹਾਸਲ ਕਰਨੀ ਹੈ, ਉਸ ਵਿਸ਼ੇ ਨੂੰ ਲੈ ਕੇ ਅੱਜ ਸਾਰੀ ਪਲੈਨਿੰਗ ਸੀ, ਚਰਚਾ ਸੀ।
ਜੀ, ਤੇ ਮੈਮ, ਹੁਣ ਜਿਵੇਂ ਦੇਖਿਆ ਜਾ ਰਿਹਾ ਕਿ ਬਦਲਾਵ ਹੋ ਰਿਹਾ ਪਾਰਟੀ 'ਚ, ਕੋਈ ਛੱਡ ਕੇ ਬੀਜੇਪੀ 'ਚ ਜਾਂ ਬੀਜੇਪੀ 'ਚੋਂ ਕਾਂਗਰਸ 'ਚ ਜਾ ਰਹੇ ਨੇ, ਇਹਦੇ ਬਾਰੇ ਕੀ ਕਹਿਣਾ ਜੀ ਤੁਸੀਂ?
ਨਹੀਂ, ਦੇਖੋ, ਇਹ ਬਦਲਾਵ ਨਹੀਂ ਹੈ। ਕੁਝ ਨੀਤੀਆਂ ਜੋ ਸਾਡੇ ਅੱਜ ਅੱਜ ਪ੍ਰਧਾਨ ਮੰਤਰੀ ਜੀ ਦੇ ਜੋ ਇੱਕ ਤੇਜ ਹੈ, ਪ੍ਰਧਾਨ ਅ, ਮੋਦੀ ਜੀ ਨੇ, ਤੁਸੀਂ ਦੇਖੋ, ਤੇਤੀ ਪਰਸੈਂਟ ਆਰਕਸ਼ਣ ਕੀਤੀ ਹੈ ਮਹਿਲਾਵਾਂ ਦੇ ਲਈ, ਹੈ ਨਾ? ਅਸੀਂ ਸਾਰੀਆਂ ਭੈਣਾਂ ਹੱਥ ਜੋੜ ਕੇ ਉਹਨਾਂ ਦਾ ਧੰਨਵਾਦ ਕਰਦੀਆਂ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮਹਿਲਾਵਾਂ ਦੇ ਲਈ ਸੋਚਿਆ ਤੇ ਜੇਕਰ ਪਾਰਟੀ ਇਹ ਮੌਕਾ ਦੇਗੀ, ਮੈਂ ਬਖੂਬੀ ਤੌਰ ਤੇ ਆਪਣੀ ਪੂਰੀ ਕੋਸ਼ਿਸ਼ ਨਾਲ ਇਹ ਸੀਟ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਉਂਦੀ ਹਾਂ।